ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਆਏ ਹਾਂ ਪਿੰਡ ਚੀਮਾ, ਬਾਈ ਕੋਲ ਤਿੰਨ ਗਾਈਆਂ ਵਿਕਾਊ ਆ ਜੀ। ਬਾਕੀ ਆਪਾਂ ਕਰਾਉਣੇ ਆ, ਕਰਦੇ ਆ ਬਾਈ ਨਾਲ ਆਪਾਂ ਗੱਲਬਾਤ, ਤੁਹਾਨੂੰ ਦਿਖਾਉਣੇ ਜੀ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਆਪਣਾ ਕੀ ਨਾਮ ਵੀਰੇ?
ਮਨਦੀਪ ਸਿੰਘ, ਪਿੰਡ ਚੀਮਾ, ਜ਼ਿਲ੍ਹਾ ਬਰਨਾਲਾ ਜੀ।
ਠੀਕ ਹੈ ਜੀ। ਤੇ ਆਪਣੇ ਕੋਲ ਕਿੰਨੀਆਂ ਬੱਸੀਆਂ ਵਿਕਾਊ ਆ ਜੀ?
ਅੱਜ ਤਿੰਨ ਬੱਸੀਆਂ ਵਿਕਾਊ ਨੇ ਜੀ, ਤਿੰਨੇ ਹੀ ਪਲੂਣਾ ਨੇ।
ਠੀਕ ਹੈ ਜੀ।
ਹਾਂਜੀ।
ਵੀਰੇ ਨੰਬਰ ਦੱਸ ਦਿਓ ਜੀ ਫਿਰ ਨੰਬਰ।
ਬਾਹਠ ਅੱਠ ਸੌ ਸੈਂਤੀ ਬਾਨਵੇਂ ਦੋ ਸੌ ਚਾਰ।
ਠੀਕ ਹੈ ਜੀ, ਦੁਬਾਰਾ ਫਿਰ ਦੱਸ ਦਿਓ।
ਬਾਹਠ ਅੱਠ ਸੌ ਸੈਂਤੀ ਬਾਨਵੇਂ ਦੋ ਸੌ ਚਾਰ।
ਹਾਂਜੀ ਵੀਰੇ, ਆਹ ਦਿਖਾਓ ਬੱਸੀ ਪਹਿਲੀ।
ਇਹ ਅੱਜ ਜੀ ਜਰਸੀ ਬੱਸੀ ਹੈਗੀ।
ਠੀਕ ਹੈ ਜੀ।
ਹਾਂ, ਪੰਜਾਬ ਵਾਲੀ ਜਰਸੀ ਆ।
ਠੀਕ ਹੈ ਜੀ।
ਪਹਿਲਾ ਸੂਆ, ਮੂੰਹੋਂ ਦੋ ਦੰਦ ਆ ਇਹ।
ਠੀਕ ਹੈ ਜੀ।
ਹਾਂ, ਦੁੱਧ ਇਹਨੇ ਚੌਦਾਂ ਪੰਦਰਾਂ ਕਿਲੋ ਪਲੂਣ ਨੇ ਦੇ ਦੇਣਾਗਾ।
ਠੀਕ ਹੈ ਜੀ।
ਠੰਡੀ ਸੀਲ ਆ, ਇੱਕ ਨੰਬਰ।
ਠੀਕ ਹੈ ਜੀ। ਤੇ ਵੀਰੇ ਰੇਟ ਵੀ ਦੱਸ ਦਿਓ ਇਹਦਾ।
ਰੇਟ ਇਹਦਾ ਪੰਤਾਲੀ ਹਜ਼ਾਰ ਰੁਪਈਆ ਜੀ।
ਠੀਕ ਹੈ ਜੀ। ਖੋਲ ਕੇ ਦਿਖਾ ਦਿਓ ਬਾਈ। ਦੇਖ ਸਕਦੇ ਹੋ ਬਾਈ ਜੀ, ਜਰਸੀ ਆ, ਨੂਨ ਚੋਂ ਬੱਸੀ ਆ, ਦੇਖ ਸਕਦੇ ਹੋ। ਤੇ ਕਿੰਨਾ ਟਾਈਮ ਰਹਿ ਗਿਆ ਵੀਰੇ ਸੂਣ ਦਾ ਇਹਦਾ?
ਫੇਸ ਦਿਖਾ ਦਿਓ।
ਹਾਂਜੀ ਦੇਖ ਲਓ ਜੀ, ਦੇਖ ਸਕਦੇ ਹੋ ਬਾਈ। ਬਾਈ ਜੀ ਕਹਿੰਦਾ ਦਸ ਕੁ ਦਿਨ ਲੈ ਜਾਂਦੇ ਆ। ਰੇਟ ਤੁਹਾਨੂੰ ਦੱਸ ਦਿੱਤਾ ਜੀ, ਬਾਕੀ ਬਾਈ ਨਾਲ ਕੰਟੈਕਟ ਕਰ ਲਿਓ ਮੌਕੇ ਤੇ ਹੋ ਜੂ। ਬਾਈ ਕਹਿੰਦਾ ਬਾਹਰ ਘੱਟ ਕਰ ਲਾਂਗੇ ਮਾੜੀ ਮੋਟੀ। ਹਾਂਜੀ ਬਾਈ ਆਹ ਦਿਖਾ ਦਿਓ ਦੂਜੀ।
ਇਹ ਵੀ ਪਹਿਲਾ ਸੂਆ ਜੀ, ਸੀਲ ਠੰਡੀ ਸਾਹੂ ਪੂਰੀ, ਕੋਈ ਇਹੋ ਜਿਹੀ ਇਹ ਚ ਦਿੱਕਤ ਵਾਲੀ ਗੱਲ ਨਹੀਂ ਹੈਗੀ ਗੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਤੇ ਮੂੰਹੋਂ ਚਾਰ ਦੰਦ ਆ ਇਹ।
ਠੀਕ ਹੈ ਜੀ।
ਦੁੱਧ ਇਹਨੇ ਸਤਾਰਾਂ ਅਠਾਰਾਂ ਕਿਲੋ ਬੱਸੀ ਨੇ ਪਲੂਣ ਨੇ ਦੇ ਦੇਣਾਗਾ।
ਠੀਕ ਹੈ ਜੀ।
ਬਾਕੀ ਥਣ ਜੜ ਵੇਖੋ ਕਿੰਨਾ ਕੰਮ ਦਾਗਾ।
ਹਾਂਜੀ ਹਾਂਜੀ, ਦੇਖ ਸਕਦੇ ਹੋ ਬਾਈ ਜੀ। ਵੀਰੇ ਇਹਦਾ ਕਿੰਨਾ ਕੁ ਟਾਈਮ ਰਹਿੰਦਾ ਜੀ?
ਇਹ ਵੀ ਹਲੇ ਲੈ ਜੂ ਪੰਜ ਛੇ ਦਿਨ।
ਠੀਕ ਹੈ ਜੀ।
ਹਾਂਜੀ,
ਇਹਦਾ ਰੇਟ ਰੂਟ ਬਾਈ ਜੀ?
ਰੇਟ ਇਹਦਾ ਸੰਤਾਲੀ ਹਜ਼ਾਰ ਰੁਪਈਆ ਜੀ।
ਦੇਖ ਸਕਦੇ ਹੋ ਬਾਈ, ਸੰਤਾਲੀ ਹਜ਼ਾਰ ਰੁਪਏ ਰੇਟ ਆ। ਬਾਈ ਖੋਲ ਕੇ ਦਿਖਾ ਦਿਓ ਜੀ। ਦੇਖ ਸਕਦੇ ਹੋ ਬਾਈ ਜੀ, ਚੱਡਾ ਚੁੱਡਾ ਥਣ ਥੁਣ ਵਧੀਆ ਮੁੱਠੀ ਵਾਲਾ ਥਣ ਲੱਗਿਆ ਬਾਈ, ਦੇਖ ਸਕਦੇ ਹੋ।
ਬੱਸੀ ਨੇ ਲੇਵਾ ਬਹੁਤ ਜ਼ਿਆਦਾ ਬਣਾਉਣਾ ਇਹਨੇ।
ਠੀਕ ਹੈ ਜੀ, ਠੀਕ
ਮਾਂ ਦਾ ਇਹਦਾ ਤੀਹ ਕਿਲੋ ਦਾ ਰਿਕਾਰਡ ਆ।
ਠੀਕ ਹੈ ਜੀ। ਕੱਦ ਕੁੱਦ ਦੇਖ ਸਕਦੇ ਹੋ ਬਾਈ ਜੀ, ਸੋਹਣੀ ਹੈ ਵੱਛੀ। ਹਾਂਜੀ ਬਾਈ ਜੀ, ਇਹ ਤੀਜੀ ਵੱਛੀ ਦਾ?
ਇਹ ਵੀ ਪਲੂਣ ਆ ਜੀ, ਚਾਰ ਦੰਦ ਹੀ ਇਹ ਹੈਗੀ।
ਠੀਕ ਹੈ ਜੀ।
ਹਾਂ, ਬੋਡੀ weight ਬਹੁਤ ਤਕੜਾ ਹੈ ਬੱਸੀ ਦਾ।
ਠੀਕ ਹੈ ਜੀ।
ਹਾਂ, ਹਲੇ ਇਹ ਵੀ ਜੀ ਦਸ ਦਿਨ ਲੈ ਜਾਣੀ ਆ। ਬਾਕੀ ਥਣ ਅਡਰ ਵੇਖੋ।
ਠੀਕ ਹੈ ਜੀ।
ਹਾਂਜੀ, ਦੁੱਧ ਇਹਨੇ ਵੀਹ ਕਿਲੋ ਦੇ ਦੇਣਾ ਪਲੂਣ ਨੇ।
ਠੀਕ ਹੈ ਜੀ। ਦੇਖ ਸਕਦੇ ਹੋ ਬਾਈ ਜੀ। ਹਾਂਜੀ ਬਾਈ, ਰੇਟ ਵੀ ਦੱਸ ਦਿਓ ਜੀ ਇਹਦਾ।
ਰੇਟ ਇਹਦਾ ਪਚਵੰਜਾ ਹਜ਼ਾਰ ਰੁਪਈਆ ਜੀ।
ਬਾਈ ਪਚਵੰਜਾ ਹਜ਼ਾਰ ਰੁਪਏ ਰੇਟ ਆ, ਦਸ ਬਾਰਾਂ ਦਿਨ ਲੈ ਜੂ ਬਾਈ ਕਹਿੰਦਾ। ਹਾਂਜੀ ਬਾਈ, ਖੋਲ ਕੇ ਦਿਖਾ ਦਿਓ ਜੀ। ਦੇਖ ਸਕਦੇ ਹੋ ਚੱਡਾ ਚੁੱਡਾ ਹਾਂਜੀ ਬਾਈ, ਮੋੜ ਲਿਓ। ਕੱਦ ਕੁੱਦ ਦੇਖ ਸਕਦੇ ਹੋ ਜੀ। ਦਿਨ ਬਾਈ ਜੀ ਕਹਿੰਦਾ ਦਸ ਕੁ ਦਿਨ ਲੈ ਜਾਓ। ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਦਿਆ ਕਰੋ ਤਾਂ ਕਿ ਤੁਹਾਨੂੰ ਨਵੀਆਂ ਤੋਂ ਨਵੀਆਂ ਅਸੀਂ ਵੀਡੀਓ ਅਪਲੋਡ ਕਰਦੇ ਰਹੀਏ ਜੀ। ਆਪਣਾ ਨੰਬਰ ਹੈਗਾ ਪੰਜ ਸੱਤ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਪੰਜ ਪੰਜ ਜੀ। ਹਾਂਜੀ ਬਾਈ ਜੀ, ਮਿਲਦੇ ਆ ਵੀਰ ਅਗਲੀ ਵੀਡੀਓ 'ਚ। Okay bye.